ਸੀਸ ਦੇਣ ਪਿਤਾ ਨੂੰ ਨਾ ਦਿੱਲੀ ਵੱਲ ਤੋਰ ਦੇ, ਮੁਗਲਾਂ ਦੇ ਦੰਦਾਂ ਨੂੰ ਨਾ ਤੀਰਾਂ ਨਾਲ ਭੋਰ ਦੇ। ਸੀਸ ਦੇਣ ਪਿਤਾ ਨੂੰ ਨਾ ਦਿੱਲੀ ਵੱਲ ਤੋਰ ਦੇ, ਮੁਗਲਾਂ ਦੇ ਦੰਦਾਂ ਨੂੰ ਨਾ ਤੀਰਾਂ ਨਾਲ ਭੋਰ ਦੇ। ਪੰਜ ਸਿੰਘ ਸਾਜ ਨਾ ਵਿਖਾਉਂਦੇ ਬਾਜਾਂ ਵਾਲਿਆ, ਫੇਰ ਅੱਜ ਸਿੱਖ ਨਾ ਥਿਆਉਂਦੇ ਬਾਜਾਂ ਵਾਲਿਆ। ਫੇਰ ਅੱਜ ਹਿੰਦੂ ਨਾ ਥਿਆਉਂਦੇ ਬਾਜਾਂ ਵਾਲਿਆ, ਫੇਰ ਅੱਜ ਸਿੱਖ ਨਾ ਥਿਆਉਂਦੇ ਮੇਰੇ ਪਾਤਸ਼ਾਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋਹਣੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰੋ। ਬਾਜਾਂ ਵਾਲਾ ਸਤਿਗੁਰੂ ਸਾਰਿਆਂ ਤੇ ਮਿਹਰਾਂ ਭਰੀਆਂ ਨਜ਼ਰਾਂ ਰੱਖੇ।